ਸਾਡੇ ਸਮਾਜ ਵਿੱਚ ਨਿੱਕੀ ਨਿੱਕੀ ਉਮਰ ਦੇ ਬਾਬੇ ਬਣਾ ਛੱਡੇ ਆ। ਮੈਂ ਕੱਲ੍ਹ ਇੱਕ ਬਾਬੇ ਦੀ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਜੀ,
ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੋਂ ਇਕੱਠ ਤੋਂ ਬਾਅਦ
ਤੁਹਾਡੇ ਧਾਰਮਿਕ ਸਥਾਨਾਂ ਤੇ, ਕਲਗੀਧਰ ਪਾਤਸ਼ਾਹ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਬਰਸੀਆਂ ਨਾਲ ਕਰ ਰਹੇ।
ਨਾਨਕਸਰ ਇਹ ਬਾਬਾ ਨੰਦ ਸਿੰਘ ਦੀ ਬਰਸੀ ਇੱਕ ਐਸੀ ਹੈ ਤੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਜਿੰਨਾ ਇਕੱਠ ਹੁੰਦਾ ਹੈ।
ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ, ਉਹਨੂੰ 7 ਪੋਹ ਤੋਂ ਲੈ ਕੇ 13 ਪੋਹ ਦਾ ਉਹ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ। ਆਪਣੇ ਬਾਬਿਆਂ ਦੀਆਂ ਬਰਸੀਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨਾਲ ਕਰੋ। ਤੇ ਜਦੋਂ ਬਾਬਾ ਪ੍ਰਚਾਰਕ ਬੋਲ ਰਿਹਾ ਸੀ, ਸੰਗਤਾਂ ਜੈਕਾਰੇ ਛੱਡ ਰਹੀਆਂ।
ਬੋਲੇ।
ਦੇਹਧਾਰੀ ਲੋਕਾਂ ਨੇ ਆਪਣੇ ਡੇਰਿਆਂ 'ਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ ਤੇ ਸਮਾਨ ਦੇਹਧਾਰੀ ਬਾਬੇ ਆਪਣਾ ਵੇਚਦੇ ਨੇ। ਇਸੇ ਕਰਕੇ ਮੇਰੀ ਬਾਬਿਆਂ ਨਾਲ ਨਹੀਂ ਬਣਦੀ ਜੀ, ਕਿਉਂਕਿ ਮੇਰਾ ਇੱਕੋ ਬਾਬਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮੈਂ ਤਾਂ ਕੱਲ੍ਹ ਵੀ ਬੇਨਤੀ ਕੀਤੀ।